ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਸਮਾਣਾ ਦੀ ਮਾਤਾ ਨੈਣਾਂ ਆਰੀਆ ਧਰਮਸ਼ਾਲਾ ਦੇ ਵਿੱਚ ਆਰੀਆ ਸਮਾਜ ਦੇ ਵੱਲੋਂ ਪੰਜ ਦਿਨਾਂ ਦੇ ਲਈ ਜਿਹੜਾ ਸਾਲਾਨਾ ਉਤਸਵ ਹੈ ਉਹ ਸ਼ੁਰੂ ਹੋ ਚੁੱਕਿਆ ਹੈ ਤੇ ਅੱਜ ਪਹਿਲੇ ਦਿਨ ਹੀ ਜਿਹੜਾ ਹੈ ਹਵਨ ਯੱਗ ਕਰਨ ਤੋਂ ਬਾਅਦ ਜਿਹੜੀ ਹੈ ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਗਈ ਹੈ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਸਾਂਝੀਆਂ ਦੀ ਜਿਹੜੀ ਰਸਮ ਹੈ ਇਸ ਧਰਮਸ਼ਾਲਾ ਦੇ ਵਿੱਚ ਅਦਾ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਬੱਚਿਆਂ ਵੱਲੋਂ ਇਸ ਪ੍ਰੋਗਰਾਮ ਦੇ ਵਿੱਚ ਭਜਨ ਜਿਹੜੇ ਨੇ ਗਾਏ ਜਾਂਦੇ ਨੇ, ਜਿਸ ਤੋਂ ਬਾਅਦ ਸ਼ਹਿਰ ਦੇ ਵਿੱਚ ਜਿਹੜੀ ਇਹ ਸ਼ੋਭਾ ਯਾਤਰਾ ਜਿਹੜੀ ਹੈ ਆਯੋਜਨ ਕੀਤੀ ਜਾਂਦੀ ਹੈ, ਜਿਸ ਵਿੱਚ ਕਾਫੀ ਜਿਹੜੇ ਦੂਰ ਦਰਾਡੇ ਤੋਂ ਲੋਕ ਨੇ ਉਹ ਧਰਮਸ਼ਾਲਾ ਦੇ ਵਿੱਚ ਪਹੁੰਚਦੇ ਨੇ ਤੇ ਬੱਚਿਆਂ ਵੱਲੋਂ ਆਏ ਹੋਏ ਮਹਿਮਾਨਾਂ ਦਾ ਵੀ ਜਿਹੜਾ ਭਰਵਾਂ ਸਵਾਗਤ ਕੀਤਾ ਜਾਂਦਾ ਤੇ ਉਹਨਾਂ ਵੱਲੋਂ ਆਰੀਆ ਸਮਾਜ ਦੇ ਨਾਲ ਜੁੜੇ ਹੋਏ ਜਿਹੜੇ ਸੰਗੀਤ ਨੇ ਉਹ ਵੀ ਜਿਹੜੇ ਗਾ ਕੇ ਦੱਸੇ ਜਾਂਦੇ ਨੇ। ਪ੍ਰਧਾਨ ਯਸ਼ਪਾਲ ਸਿੰਗਲਾ ਵੱਲੋਂ ਵੀ ਆਏ ਹੋਏ ਮਹਿਮਾਨਾਂ ਦਾ ਸਵਾਗਤ ਕੀਤਾ ਜਾਂਦਾ ਤੇ ਉਹਨਾਂ ਦੀ ਰਹਿਨਮਾਈ ਇਹ ਜਿਹੜਾ ਹੇਠ ਹੈ ਅੱਜ ਸਾਰਾ ਪ੍ਰੋਗਰਾਮ ਕੀਤਾ ਗਿਆ। ਨੈਣਾ ਆਰਿਆ ਤੋਂ ਚੱਲ ਕੇ ਸ਼ਹਿਰ ਦੇ ਵਿੱਚ ਇਹ ਜਿਹੜੀ ਹੈ ਬੱਚਿਆਂ ਵੱਲੋਂ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ ਤੇ ਜਿਸ ਵਿੱਚ ਕਾਫੀ ਸ਼ਹਿਰ ਦੇ ਲੋਕ ਜਿਹੜੇ ਨੇ ਉਹ ਵੀ ਪਹੁੰਚਦੇ ਨੇ ਤੇ ਸਮੂਹ ਟੀਚਰਾਂ ਵੱਲੋਂ ਬੱਚਿਆਂ ਨੂੰ ਡਿਸਪਲਨ ਦੇ ਵਿੱਚ ਜਿਹੜਾ ਸ਼ਹਿਰ ਦੇ ਵਿੱਚੋਂ ਲਿਜਾਇਆ ਗਿਆ, ਤਾਂ ਕਿ ਕਿਉਂਕਿ ਬਹੁਤ ਦੂਰ ਦੂਰ ਤੋਂ ਜਿਹੜੇ ਇਸ ਲੋਕ ਨੇ ਇਸ ਸ਼ੋਭਾ ਯਾਤਰਾ ਦੇ ਵਿੱਚ ਅੱਜ ਪਹੁੰਚੇ ਹੋਏ ਸਨ ਤੇ ਉਹ ਸਾਰੇ ਹੀ ਲੋਕਾਂ ਦੇ ਵੱਲੋਂ ਇਸ ਸ਼ੋਭਾ ਯਾਤਰਾ ਦੇ ਨਾਲ ਅੱਜ ਚੱਲ ਕੇ ਜਿਹੜੀ ਹੈ ਸ਼ਹਿਰ ਦੇ ਵਿੱਚ ਸ਼ੁਰੂਆਤ ਕੀਤੀ ਗਈ। ਤੇ ਜ- ਪੰਜ ਦਿਨਾਂ ਦੇ ਲਈ ਇਹ ਹੁਣ ਜਿਹੜਾ ਹਵਨ ਯੱਗ ਚੱਲ ਰਿਹਾ ਹੈ ਤੇ ਜਿਸ ਦੇ ਵਿੱਚ ਸੁਹਾਗਣ ਜਿਵੇਂ ਕਿ ਕਹਿ ਸਕਦੇ ਹੋ ਕਿ ਪਤੀ ਪਤਨੀਆਂ ਵੱਲੋਂ ਜਿਹੜਾ ਹਵਨ ਕੀਤਾ ਜਾ ਰਿਹਾ ਸੀ ਤੇ ਉਸ ਦੀਆਂ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.
पाँच दिवसीय प्रोग्राम वार्षिक उत्सव हम हर वर्ष ही मनाते हैं और इस वक्त ये पाँच नवंबर से नौ नवंबर तक मनाने जा रहे हैं। आज उसकी शुरुआत स्वामी अखिलेश्वर जी हरिद्वार से आए हैं, विशेष तौर पे उन्होंने यज्ञ शुरू करवा के उसका आरंभ किया है। इस वर्ष जो वार्षिक उत्सव रहा है इसकी विशेष महत्ता है कि इस वर्ष हम आर्य समाज की स्थापना जो अठारह सौ पचहत्तर में महर्षि स्वामी दयानंद जी ने मुंबई में की थी, उसका डेढ़ सौ सालाना जो मना रहे हैं। और महर्षि दयानंद जी का जो जन्मदिन है वो अठारह सौ चौबीस में हुआ था, तो वो तीन साल हम लगातार जो है तेईस, चौबीस और पच्चीस में उनका दो सौ सालाना जन्मदिन भी मना रहे हैं। इसलिए आज हम शोभा यात्रा का भी प्रोग्राम बनाया है, अभी शोभा यात्रा शुरू होगी और इसी तरीके से ये पाँच दिन लगातार सुबह सात बजे से लेके नौ बजे तक यज्ञ का प्रोग्राम और रात को आठ बजे से लेके दस बजे तक प्रवचन होंगे। और कल को छः तारीख को हम विशेष तौर पर आंखों का फ्री कैंप और ऑपरेशन कैंप लगा रहे हैं ताकि ज़रूरतमंद लोगों को फ्री जो है लेंस डालकर बढ़िया ऑपरेशन उन लोगों का किया जा सके। और नौ तारीख को पूर्ण आहुति होगी, जिसमें एक सौ एक हवन कुंडों में एक बहुत ही देखने वाला शानदार प्रोग्राम होता है, वो हम उसकी पूर्ण आहुति इस प्रोग्राम की करेंगे। सो सभी शहर निवासियों को, इलाका निवासियों को निवेदन है कि वो इस सारे प्रोग्राम में जो ज्ञान की गंगा लगातार पाँच दिन बहेगी, इसमें सबको स्नान करना चाहिए, सबको नहाना चाहिए और महापुरुषों के सानिध्य में बैठ के वेदों का जो सच्चा ज्ञान है उसको समझकर अपनी ज़िंदगी का सुखमय निर्माण करने के लिए कोशिश करनी चाहिए।
ਆਰਿਆ ਸਮਾਜ ਸਾਡੀ ਜਿਹੜੀ ਟੀਮ, ਪ੍ਰਧਾਨ ਜਸਪਾਲ ਜੀ, ਸਾਡੇ ਅੰਕਲ ਜੀ, ਅੱਜ ਇਹਨਾਂ ਦੀ ਸਰਪ੍ਰਸਤੀ ਹੇਠ ਇੱਕ ਸੌ ਇੱਕ ਜੱਗ ਹਵਨ ਜੱਗ ਕਰਵਾਏ ਜਾ ਰਹੇ ਨੇ। ਬਹੁਤ ਵਧਾਈ ਦਿੰਦਾ। ਅਤੇ ਜਿਹੜਾ ਅੱਜ ਪੰਜ ਤਰੀਕ ਤੋਂ, ਅੱਜ ਤੋਂ ਲੈ ਕੇ ਨੌ ਤਰੀਕ ਤੱਕ ਇਹ ਜੱਗ ਚੱਲਣਾ। ਨੌ ਤਰੀਕ ਨੂੰ ਜੱਗ 'ਤੇ ਇੱਕ ਸੌ ਇੱਕ ਹਵਨ ਜੋ ਸਾਰੇ ਸ਼ਹਿਰ ਵਾਸੀ ਰਲ ਮਿਲ ਕੇ ਇੱਕ ਮਨਾਵਾਂਗੇ। ਅਤੇ ਦੁਬਾਰਾ ਤੋਂ ਮੈਂ ਇਹਨਾਂ ਨੂੰ
ਮੁਬਾਰਕਬਾਦ।
ਵਧਾਈ ਵੀ ਦਿੰਦਾ ਅਤੇ ਸਾ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਸਾਡੇ ਸਾਰਿਆਂ 'ਤੇ ਆਪਣਾ ਆਸ਼ੀਰਵਾਦ। ਜੈ ਸ਼੍ਰੀ ਰਾਮ।